ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਆਪਾਂ ਬਣਾਉਂਦੇ ਆ ਛੋਟੇ ਛੋਟੇ ਕਿੱਟ ਤੇ ਪ੍ਰੀਤ ਬਣਾਉਂਦੀ ਆ। ਦੇਖੋ ਇਹ ਪ੍ਰੀਤ, ਦੱਸੀ ਕਿਵੇਂ ਬਣਾਉਣਾ, ਕਿੰਨਾ ਕੱਟਿਆ? ਇੱਕ ਦਿਖਾਈ ਚੱਕ ਕੇ ਜਿਹੜਾ ਬਣਾਇਆ ਵਾ। ਆਹ ਦੇਖੋ, ਇਹਨੇ ਕੱਲ ਇੱਕ ਆਹ ਕਿੱਟ ਬਣਾਈ ਉਹ ਤੋਂ ਦੇਖ ਕੇ, ਮੋਬਾਇਲ ਤੋਂ ਹੀ। ਤੇ ਦੇਖ, ਖੋਲ ਕੇ ਦਿਖਾਈ। ਕਿੰਨੀ ਸੋਹਣੀ ਦੇਖ। ਇੱਕ ਹੋਰ ਬਣਾਈ ਸੀਗੇ ਨੇ, ਦੋ ਬਣਾਈਆਂ। ਲੱਗਦੀ ਨਾ ਰੈਡੀਮੇਡ ਜਮਾਂ। ਆ ਵਿੱਚ ਹਜੇ ਹੋਰ ਬਣਾਉਣੀਆਂ ਨੇ ਆਹ ਵਾਲੀ। ਤੇ ਜਿੱਪਾਂ ਮੈਂ ਕੱਲ ਇਹਨੂੰ ਲਿਆਤੀਆਂ ਸੀਗੀਆਂ ਆਹ 5-5 ਰੁਪਏ ਦੀਆਂ ਨਾਲ। ਇੱਕ ਇਹ ਆ ਹੁਣ ਬਣਾਉਣ ਲੱਗੀ ਆ। ਦਿਖਾਈ ਪ੍ਰੀਤ, ਕਿਹੜਾ ਦਿਖਾਈ? ਆਹ ਵਾਲੇ, ਹਾਂ, ਇਹ ਵਾਲਾ ਕਲਰ। ਇਹ ਥੋੜਾ ਸਿਲਕੀ ਜਿਹਾ, ਪਰ ਮੇਰਾ ਇਹ ਨਾ ਸਲਵਾਰ ਦਾ ਕੱਪੜਾ ਸੀ ਜਿਹਨੇ ਵਿੱਚੋਂ ਇਹਨੇ ਟੋਟਾ ਕੱਟ ਲਿਆ ਤੇ ਮੈਨੂੰ ਬਾਅਦ ਚ ਪਤਾ ਲੱਗਾ। ਮੈਂ ਫਟਾਫਟ ਉੱਠ ਖੜੀ, ਮੇਰੀ ਸਲਵਾਰ ਖਰਾਬ ਕਰ ਦੇਣੀ ਸੀ ਮੈਂ। ਚੱਲ ਮੈਂ ਇੰਨਾ ਕੁ ਟੋਟਾ ਦੇਤਾ।
ਉਹ ਇਹਦੀ ਬੈਲਟ ਬਣ ਜੂਗੀ?
ਨਾ, ਛੋਟੀ ਆ ਬੈਲਟ। ਤੇ ਇਹਦੇ 'ਚ ਹੁਣ ਉਹ ਤੂੰ ਕੀ ਕਰਨਾ ਹੁਣ ਪ੍ਰੀਤ?
ਛੋਟੇ ਬੱਚੇ ਦੀ।
ਕੱਪੜਾ ਲਾਉਣਾ, ਪ੍ਰੈਸ ਕਰਨੀ ਕਿ ਉਹ ਦੂਜਾ ਪੇਪਰ ਲਾਉਣਾ ਵਿੱਚ ਇਹਦੇ ਕਿ ਨਹੀਂ?
ਬੋਰੀ ਵਾਲਾ ਲਾਣਾ ਪੇਪਰ।
ਵਿੱਚ ਇਹ ਪਹਿਲਾਂ ਤਾਂ ਇਹਨੇ ਦੂਜਾ ਲਾਇਆ ਸੀਗਾ, ਆਹ ਪਤਾ ਨਹੀਂ ਕਿਹੜਾ ਸੀਗਾ ਪੇਪਰ ਜਿਹਾ, ਪੇਸਟਿੰਗ ਪੇਪਰ ਸੀਗਾ ਲਾਇਆ। ਤੇ ਪਰ ਉਹ ਪੇਸਟਿੰਗ ਪੇਪਰ ਥੋੜਾ ਜਿਹਾ ਮਹਿੰਗਾ ਪੈਂਦਾ ਸੀਗਾ। ਤੇ ਅਸੀਂ ਹੁਣ ਜਿਹੜੀ ਉਹ ਬੋਰੀ ਹੁੰਦੀ ਨਹੀਂ ਕਿਹੜੀ, ਚੌਲਾਂ ਵਾਲੀ ਬੋਰੀ ਹੈ ਨਾ, ਜਾਂ ਆਟੇ ਵਾਲੀ ਥੈਲੀ ਹੋਵੇ ਸਖਤ ਜਿਹੀ, ਤੇ ਉਹ ਵਿੱਚ ਪਾ ਕੇ ਫਿਰ ਉਹ ਬਣਾ ਕੇ ਤੁਹਾਨੂੰ ਪੂਰਾ ਦਿਖਾਉਂਦੇ ਆ। ਆਹ ਪੂਰਾ ਐਨ ਵਧੀਆ ਹਾਰਡ ਆ, ਜਿਵੇਂ ਰੈਡੀਮੇਡ ਹੁੰਦਾ। ਬਸ ਇੱਥੋਂ ਇੱਕ ਥੋੜੀ ਜਿਹੀ ਗਲਤੀ ਹੋ ਗਈ, ਇਹਨੇ ਆਹ ਨਾਲ ਦਾ ਨਹੀਂ ਲਾਇਆ, ਆਹ ਅਲੱਗ ਤੋਂ ਲਾਤਾ। ਇਹਦੇ ਨਾਲ ਦਾ ਸੀਗਾ ਕੱਪੜਾ, ਉਹ ਸੋਹਣੀ ਬਣੀ ਆ। ਆਹ ਵੇਖੋ ਜੀ, ਇਹਨੇ ਇੱਕ ਆਹ ਬਣਾਈ ਆ, ਆਹ ਵਾਲੀਆਂ ਦੋ ਕਿੱਟਾਂ ਬਣਾਈਆਂ। ਜੇ ਤੁਸੀਂ ਵੀ ਕਿਸੇ ਨੇ ਐਵੇਂ ਵੀ ਲੈਣੀ ਆ ਬਣਾਉਣ ਨੂੰ ਤਾਂ ਤੁਸੀਂ ਦੱਸ ਸਕਦੇ ਹੋ, ਅਸੀਂ ਤੁਹਾਨੂੰ ਔਡਰ ਕਰ ਦਾਂਗੇ ਇੱਦਾਂ ਦੀਆਂ ਕਿੱਟਾਂ ਘਰ 'ਚ, ਨਾਲੇ ਵਧੀਆ ਆਪਦੇ ਹੱਥ ਨਾਲ ਬਣਾਈ। ਦੇਖੋ, ਸਾਡੀ ਕੁੜੀ 'ਚ ਟੈਲੈਂਟ ਤਾਂ ਬਹੁਤ ਆ। ਇਹਦੇ ਨਾਲ ਦੇ ਹੁਣ ਹੋਰ ਬਣਾਉਂਗੇ, ਫਿਰ ਆਪਾਂ ਇਹਨਾਂ ਨੂੰ ਸੇਲ ਕਰ ਦਾਂਗੇ। ਚਲੋ ਜੀ, ਦੂਜੀ ਬਣਾ ਕੇ ਪ੍ਰੋਪਰ ਫਿਰ ਤੁਹਾਨੂੰ ਹੋਰ ਦਿਖਾਉਣੇ। ਚਲੋ ਜੀ, thank you, thank you ਜੀ ਸਾਡਾ ਬਲੌਗ ਦੇਖਣ ਲਈ।